ਸਾਡੇ ਕੋਲ 9 ਤਰੀਕ ਨੂੰ ਗੁਰਵਿੰਦਰ ਸਿੰਘ ਵਾਸੀ ਤਲਵੰਡੀ ਨੇ ਬਿਆਨ ਲਿਖਵਾਇਆ ਸੀ ਇੱਕ ਦੀਪਗੜ੍ਹ ਨੇ ਵੀ ਉਹ ਰਾਤ ਨੂੰ ਜਦੋਂ ਖੇਤਾਂ 'ਚ ਪਿਛਲੇ ਕਾਫੀ ਇਲਾਕੇ 'ਚ ਕੇਬਲ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਲਗਾਤਾਰ, ਜਿਸ ਸੰਬੰਧੀ ਅਸੀਂ ਵੀ ਆਪਣੀ ਗਸ਼ਤ ਕੀਤੀ ਸੀ ਅਤੇ ਪਿੰਡ ਨੂੰ ਪੰਚਾਇਤਾਂ ਨੂੰ ਵੀ ਅਸੀਂ ਅਗਰਾਹ ਕੀਤਾ ਸੀ ਵੀ ਪੰਚਾਇਤ ਠੀਕਰੀ ਪਹਿਰੇ ਲਾਏ ਜਾਣ ਤਾਂ ਜੀ ਚੋਰਾਂ ਨੂੰ ਕਾਬੂ ਰਹੇ। ਇਸੇ ਤਰ੍ਹਾਂ ਨਾਲ ਪਿੰਡ ਦੀਪਗੜ੍ਹ ਨੇ ਠੀਕਰੀ ਪਹਿਰੇ ਲਾਏ ਹੋਏ ਸੀ। 9 ਤਰੀਕ ਦੀ ਰਾਤ ਨੂੰ ਅਚਾਨਕ ਦੋ ਬੰਦੇ ਇਹਨਾਂ ਦੇ ਕੋਲੇ ਆਏ। ਜਦੋਂ ਲੋਕ ਇਕੱਠੇ ਹੋਏ ਤਾਂ ਮੌਕੇ ਤੋਂ ਇੱਕ ਮੋਟਰਸਾਈਕਲ ਛੱਡ ਕੇ ਚਲੇ ਗਏ ਸੀ। ਉਹਨਾਂ PB 29 S 6750 motorcycle ਸੀ। ਜਦੋਂ ਅਸੀਂ ਮੌਕੇ 'ਤੇ ਪਹੁੰਚ ਕੇ ਮੋਟਰਸਾਈਕਲ ਬਾਰੇ ਵੈਰੀਫਾਈ ਕੀਤਾ ਤਾਂ ਮੋਟਰਸਾਈਕਲ ਦੇ ਮਾਲਕ ਤੱਕ ਪਹੁੰਚੇ ਅਸੀਂ। ਉਸ ਦੇ ਆਧਾਰ 'ਤੇ ਅਸੀਂ ਇੱਕ ਪਹਿਲਾਂ ਬਦਨੀ ਤੋਂ ਮੁਕੱਦਮੇ ਹਜੇ ਦੋ ਬੰਦੇ ਨਾਮਜ਼ਦ ਕੀਤੇ, ਗੁਰਵਿੰਦਰ ਸਿੰਘ ਗੁਰੀ ਹੈ, ਗੁਰਪ੍ਰੀਤ ਸਿੰਘ ਗੁਰੀ, ਜੱਗਾ ਸਿੰਘ ਮੱਦੋਕੇ ਦਾ ਅਤੇ ਰਾਜਵਿੰਦਰ ਸਿੰਘ ਰਮਨਾ ਪੁੱਤਰ ਗੁਰਮੇਲ ਸਿੰਘ ਵਾਸੀ ਜੰਡ ਹਾਲਵਾਦ ਬਦਨੀ। ਇਹ ਦੋਨੇ ਵੀ ਪਹਿਲਾਂ ਇਸੇ ਮੋਟਰਸਾਈਕਲ ਦੇ ਵਾਰਦਾਤ ਤਰੀਕਾ ਕਰਨ ਸੀ, ਇਹੀ ਇਹਨਾਂ 'ਤੇ ਆਉਂਦੇ ਸੀ। ਰਾਤ ਨੂੰ ਮੋਟਰਸਾਈਕਲ 'ਤੇ ਕੇਬਲ ਖੋਲ੍ਹ ਕੇ ਤਾਂਬਾ ਕੱਢ ਕੇ ਵੇਚ ਦਿੰਦੇ ਸੀ ਅਤੇ ਚਲੇ ਗਏ। ਉਸ ਤੋਂ ਬਾਅਦ ਚਲੇ 27 ਤਰੀਕ ਨੂੰ ਨਾਮਜ਼ਦ ਕਰਕੇ ਅਸੀਂ ਇਹਨਾਂ ਤੋਂ ਬਰਾਮਦ ਕਰਵਾਈਆਂ। ਇੱਕ 27 ਕਿਲੋ ਤਕਰੀਬਨ ਕੇਬਲ ਤਾਰਾਂ ਜੋ ਇਹਨੇ ਵੱਢ ਕੇ ਲੁਕੋ ਕੇ ਰੱਖੀਆਂ ਸੀ, ਉਹ ਬਰਾਮਦ ਕਰਵਾਈਆਂ ਨੇ। ਇੱਕ ਮੋਟਰਸਾਈਕਲ ਜਿਹਤੇ ਆਉਂਦੇ ਸੀ ਉਹ ਵੀ ਬਰਾਮਦ ਕਰਵਾਇਆ ਸੀ ਇਹਨਾਂ ਤੋਂ। ਅੱਜ ਇਹਨਾਂ ਨੂੰ ਪੁਲਿਸ ਰਿਮਾਂਡ 'ਤੇ ਰਿਮਾਂਡ ਹੋ ਗਿਆ, ਜੁਡੀਸ਼ੀਅਲ ਰਿਮਾਂਡ 'ਤੇ ਭੇਜ ਰਹੇ ਹਾਂ। ਇਸ ਤੋਂ ਇਲਾਵਾ ਜੋ ਇਹਨਾਂ ਨੇ ਖੁਲਾਸੇ ਕੀਤੇ ਨੇ ਤਾਂਬਾ ਜਿਹਨੂੰ ਵੇਚਦੇ ਸੀ, ਉਹ ਅੱਗੇ ਪੜਤਾਲ ਜਾਰੀ ਹੈ। ਉਸ ਤੋਂ ਜੋ ਵੀ ਰਿਕਵਰੀ ਹੋਊਗੀ, ਜਿਹੋ ਜਿਹਾ ਬਣਦਾ ਐਕਸ਼ਨ ਉਹ 'ਤੇ ਲਿਆ ਜਾਊਗਾ।
ਪਹਿਲਾਂ ਵੀ ਇਹਨਾਂ ਦੇ ਪਰਚੇ ਦਰਜ ਹੈ ਕੋਈ ਇਹ?
ਨਹੀਂ ਜੀ, ਪਹਿਲੇ ਹੀ ਪਰਚਾ ਦਰਜ ਹੈ ਇਹਨਾਂ 'ਤੇ। ਫਸਟ ਟਾਈਮ ਅਕਰੈਂਸ ਸੀ, ਫਸਟ ਟਾਈਮ ਫੜੇ ਗਏ ਨੇ।
ਕਿੰਨੀ ਕੁ ਉਮਰ ਦੇ ਹੈਗੇ ਜੀ ਇਹ ਨੌਜਵਾਨ?
ਨੌਜਵਾਨ ਇੱਕ ਜਿਹੜਾ ਗੁਰਪ੍ਰੀਤ ਹੈ ਉਹ ਤਾਂ ਹੈਗਾ 22-23 ਸਾਲ ਦਾ, ਦੂਜਾ 27-28 ਸਾਲ ਦਾ ਹੋਊ।
ਕਿੱਥੋਂ ਤੱਕ ਮੰਨੇ ਜੀ, ਕਿਹੜੇ ਕਿਹੜੇ ਇਲਾਕੇ 'ਚ ਇਹਨਾਂ ਨੇ ਵਾਰਦਾਤਾਂ ਨੂੰ ਦਿੱਤਾ ਗਿਆ ਅੰਜਾਮ ਜੀ?
ਇਹ ਤਕਰੀਬਨ ਐਸੇ ਰੋਡ 'ਤੇ ਹੀ ਆਉਂਦੇ ਸੀ ਆਪਦੇ ਘਰ ਤੋਂ। ਸਾਡੇ ਮੋਡਸ ਆਪਰੈਂਡੀ ਸੀ ਇਹੀ ਸੀ ਇਹਨਾਂ ਦੀ ਬਈ ਅਸੀਂ 25-30 ਕਿਲੋਮੀਟਰ ਦੂਰ ਜਾ ਕੇ ਵਾਰਦਾਤ ਕਰੀਏ ਤਾਂ ਕਿ ਸਾਨੂੰ ਕੋਈ ਪਛਾਣ ਨਾ ਸਕੇ।
ਹੂੰ।
ਕੋਈ ਆਇਡੈਂਟੀਫਿਕੇਸ਼ਨ ਕਰਕੇ ਨਹੀਂ ਆਉਂਦੇ ਸੀ। ਜਦੋਂ ਰੋਡ ਖਾਲੀ ਦਿਖਦੀ ਹੈ, ਰਸਤੇ ਦੋ ਚਾਰ ਜਿਹੜੀਆਂ ਮੋਟਰਾਂ ਮਿਲ ਗਈਆਂ, ਆ ਗਏ ਸੀ। ਇਹ ਦੀਪਗੜ੍ਹ ਹੋ ਗਿਆ, ਤਲਵੰਡੀ ਹੋ ਗਿਆ, ਬੁਧਾਤੇ ਹੋ ਗਿਆ ਜਾਂ ਸੈਣਾ ਸਾਈਡ, ਇਸ ਤਰ੍ਹਾਂ ਇਹਨਾਂ ਪੰਜ ਛੇ ਵਾਰਦਾਤਾਂ ਕੀਤੀਆਂ ਨੇ।